ਜਿੰਦਾਬਾਦ!
ਲੱਕੀ ਓਬਰਾਏ ਲੱਕੀ ਓਬਰਾਏ।
ਜਿੰਦਾਬਾਦ!
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
Preview.
ਦੋਸਤੋ ਨਮਸਕਾਰ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਪਿਆਰ ਭਰਾ ਨਮਸਕਾਰ ਦੋਸਤੋ।
This is Channels Television's breaking news.
ਦੋਸਤੋ, ਗੱਲ ਕਰਾਂਗੇ ਖਾਸ ਮੁੱਦਿਆਂ ਦੀ ਗੱਲ ਕਰਾਂਗੇ, ਰਾਜਨੀਤਿਕ ਦੀ ਗੱਲ ਕਰਾਂਗੇ, ਆਜ਼ਾਦ ਉਮੀਦਵਾਰਾਂ ਦੀ ਵੀ ਗੱਲ ਕੀਤੀ ਹੈ, ਬੀਜੇਪੀ ਦੀ ਵੀ ਗੱਲ ਕੀਤੀ ਹੈ, ਕਾਂਗਰਸ ਦੀ ਵੀ ਗੱਲ ਕੀਤੀ ਹੈ। ਹੁਣ ਅਸੀਂ ਖਾਸ ਤੌਰ ਤੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਵਿੱਚ ਜੋ ਚਿਹਰੇ ਗੱਲ ਕਰੀਏ, ਜਲੰਧਰ 'ਚ ਜਾਣਾ ਮਾਨਾ ਚਿਹਰਾ ਪੂਰੇ ਪਰਿਵਾਰ ਦੇ ਨਾਲ, ਪੂਰਾ ਜਲੰਧਰ ਕੈਂਟ ਦੀ ਗੱਲ ਕਰੀਏ ਜਾਂ ਵੈਸਟ ਦੀ ਗੱਲ ਕਰੀਏ ਜਾਂ ਜਲੰਧਰ ਹਲਕੇ ਕਿਸੇ ਦੀ ਵੀ ਗੱਲ ਕਰੀਏ, ਲੱਕੀ ਓਬਰਾਏ ਜੀ ਦੀ ਗੱਲ ਕਰੀਏ, ਕਿਹੜਾ ਇਨਸਾਨ ਹੈ ਜਿਹੜਾ ਉਹਨਾਂ ਨੂੰ ਨਹੀਂ ਜਾਣਦਾ? ਲੱਕੀ ਜੀ, ਸਭ ਨਾਲੋਂ ਪਹਿਲਾਂ ਤੁਹਾਡਾ Aaj Tak Aamne Saamne ਵਿੱਚ ਸਵਾਗਤ ਕੀਤਾ ਜਾਂਦਾ ਹੈ।
Thank you ਜੀ, ਬਹੁਤ ਬਹੁਤ thank you ਜੀ।
ਲੱਕੀ ਜੀ, ਤੁਸੀਂ ਦੱਸੋ ਕਿ ਇਹ ਰਾਜਨੀਤਿਕ ਵਿੱਚ ਤੁਸੀਂ ਕਿੰਨੇ ਲੰਬੇ ਸਮੇਂ ਤੋਂ ਤੇ ਕਦੋਂ ਕਦਮ ਧਰਿਆ?
ਨਹੀਂ ਨਹੀਂ ਭਾਜੀ, ਮੈਂ ਰਾਜਨੀਤਿਕ ਨਹੀਂ ਸੀ, ਤੁਹਾਨੂੰ ਪਤਾ ਸ਼ੁਰੂ ਤੋਂ।
ਜੀ।
ਮੈਂ ਸਿਰਫ ਆਪਣੇ ਜਿਹੜੇ ਮੇਰੇ ਯਾਰ ਮਿੱਤਰ ਹੈ, ਮੇਰੇ ਭਰਾ ਹੈ, ਮੈਂ ਸਿਰਫ ਉਹਨਾਂ ਆਪਣੇ ਭਰਾਵਾਂ ਦਾ ਹਰ ਵੇਲੇ ਮਦਦ ਕਰਨ ਨੂੰ ਹਰ ਟਾਈਮ ਤਿਆਰ ਰਹਿੰਦਾ ਸੀ।
ਜੀ, ਜੀ।
ਜਿੱਦਾਂ ਕਿ ਤੁਸੀਂ ਸਭ ਜਾਣਦੇ ਹੋ ਮੇਰੇ ਬਾਰੇ ਵੀ ਮੈਂ ਆਪਣੇ ਜਿੰਨੇ ਵੀ ਮੇਰੇ ਸੱਜਣ ਨੇ, ਮੈਂ ਉਹਨਾਂ ਦੀ ਹੈਲਪ ਵਾਸਤੇ ਹਰ ਵੇਲੇ ਖੜਾ ਰਹਿਣਾ।
ਜੀ।
ਅੱਧੀ ਰਾਤੀ ਵੀ ਆਵਾਜ਼ ਮਾਰਦੇ ਆ, ਮੈਂ ਤਾਂ ਵੀ ਉਹਨਾਂ ਦੇ ਨਾਲ ਖੜਾ ਵਾਂ।
ਜੀ, ਜੀ, ਜੀ।
ਤੇ ਉਹੀ ਜਜ਼ਬਾ ਅੰਦਰ ਸੀਗਾ ਆਪਣੇ ਯਾਰਾਂ ਦੋਸਤਾਂ ਦਾ ਹੈਲਪ ਕਰਨ ਦਾ, ਜਿੱਦਾਂ ਪਹਿਲਾਂ ਕਰਦੀ ਸੀ, ਉਦਾਂ ਹੀ ਮਹਾਰਾਜ ਨੇ ਕਿਰਪਾ ਕੀਤੀ ਹੈ ਵੀ ਯਕਦਮ ਮੋੜ ਮੋੜਤਾ ਤੇ ਆਪਾਂ ਰਾਜਨੀਤੀ ਵਿੱਚ ਆ ਗਏ।
ਬਿਲਕੁਲ।
ਆਪਣੇ ਵਾਰਡ ਨੂੰ ਵੀ ਆਪਣਾ ਹਰ ਬੰਦੇ ਜਿੱਥੇ ਰਹਿੰਦਾ ਉਹਦਾ ਪਰਿਵਾਰ ਹੀ ਹੁੰਦਾ ਹੈ ਨਾ।
ਜੀ, ਜੀ।
ਰਿਸ਼ਤੇਦਾਰ ਬਾਅਦ ਚ ਆਉਂਦੇ, ਆਂਢੀ ਗੁਆਂਢੀ ਪਹਿਲਾਂ ਆਉਂਦੇ ਆ।
ਬਿਲਕੁਲ।
ਉਸੇ ਤਰ੍ਹਾਂ ਆਪਣਾ ਵਾਰਡ ਵੀ ਆਪਣਾ ਪਰਿਵਾਰ ਆ ਭਾਜੀ। ਮਹਾਰਾਜ ਨੇ ਆਪਣੀ ਸੇਵਾ ਲਾਈ ਹੈ ਤੇ ਗਾਂਹ ਵੀ ਜੇ ਮੇਰੇ ਮਾਂ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਮੇਰੀ ਸੇਵਾ ਲਾਊਗੇ ਮੇਰੇ ਵਾਰਡ ਦੀ ਸੇਵਾ ਕਰਨ ਦਾ, ਤੇ ਮੈਂ ਜ਼ਰੂਰ ਕਰਾਂਗਾ।
ਜੀ।
ਇਹ ਟਿਕਟ ਵੀ ਜਿਹੜੀ ਮਿਲੀ ਹੈ ਉਹਨਾਂ ਨੇ ਹੀ ਦਿੱਤੀ ਹੈ ਭਾਜੀ।
ਓਬਰਾਏ ਜੀ, ਤੁਸੀਂ ਇਹ ਦੱਸੋ ਕਿ ਤੁਹਾਡੇ ਵਾਰਡ 'ਚ ਪਹਿਲਾਂ ਦੱਸੋ ਕਿ ਵੋਟਾਂ ਕਿੰਨੀਆਂ, ਟੋਟਲ ਵੋਟਸ ਕਿੰਨੀਆਂ ਨੇ?
ਵੋਟ ਭਾਜੀ ਮੇਰੇ ਵਾਰਡ 'ਚ ਹੈਗੀ ਹੈ ਜੋ ਅਠਾਨਵੇਂ ਸੌ ਸੱਠ ਕੁ ਵੋਟਾਂ ਹੈਗੀਆਂ, ਨੀਅਰ ਅਬਾਊਟ ਦਸ ਹਜ਼ਾਰ ਦੇ ਆਸ-ਪਾਸ।
ਦਸ ਹਜ਼ਾਰ ਵੋਟਾਂ ਤੇ ਲਗਭਗ ਥੋੜਾ ਆਈਡੀਆ ਹੋਵੇਗਾ ਕਿ ਕਿੰਨੀਆਂ ਕੁ ਸੜਕਾਂ ਜਾਂ ਕਿੰਨੀਆਂ ਕੁ ਗਲੀਆਂ ਪੈਂਦੀਆਂ ਤੁਹਾਡੇ ਆਈਡੀਆ?
ਭਾਜੀ ਗਲੀਆਂ ਤਾਂ ਕਾਫੀ ਪੈਂਦੀਆਂ ਨੇ।
ਮਤਲਬ ਉਹਨਾਂ ਵਿੱਚ ਡਿਵੈਲਪ ਕਿੰਨੀਆਂ ਹੋ ਚੁੱਕੀਆਂ ਨਾ, ਕਿੰਨੀਆਂ ਕੁ ਰਹਿ ਗਈਆਂ ਕੁਛ ਏਦਾਂ ਦੀਆਂ?
ਏਰੀਆ। ਆ ਭਾਜੀ ਡਿਵੈਲਪ ਦੇਖੋ, ਜਿਹੜੇ ਸਾਡੇ ਪਹਿਲੇ ਕਾਉਂਸਲਰ ਉਹਨਾਂ ਕੋ ਮਾੜਾ ਕਹਿੰਦਾ ਸੱਜੇ ਕਰਕੇ ਉਹ ਮਾਰੋ ਉੱਥੇ, ਉਹ ਦੇਖੋ ਖੱਡਾ।
ਜੀ ਜੀ। ਬਿਲਕੁਲ।
ਠੀਕ ਹੈ ਜੀ।
ਹੂੰ ਹੂੰ
ਉਹਦੇ ਬਾਅਦ ਚੋਂ ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਜੀਟੀਬੀ ਨਗਰ ਗੁਰਦੁਆਰਾ ਸਾਹਿਬ ਸਾਡੇ ਏਰੀਏ ਦਾ ਮੇਨ ਗੁਰਦੁਆਰਾ ਸਾਹਿਬ ਹੈ, ਗੁਰੂ ਤੇਗ ਬਹਾਦਰ ਨਗਰ ਸਾਹਿਬ ਦਾ ਗੁਰਦੁਆਰਾ ਮਹਾਰਾਜ ਦਾ, ਉਹ ਸਾਡੇ ਸ਼ਹਿਰ ਦਾ ਵੀ ਮੇਨ ਹੈ ਔਰ ਸਾਡੇ ਗੁਰੂ ਤੇਗ ਬਹਾਦਰ ਨਗਰ ਦਾ ਮੇਨ ਗੁਰਦੁਆਰਾ ਹੈ।
ਜੀ ਜੀ ਬਿਲਕੁਲ।
ਠੀਕ ਹੈ ਜੀ, ਤੁਹਾਨੂੰ ਸਭ ਨੂੰ ਪਤਾ ਭਾਜੀ।
ਜੀ ਸਰ, ਬਿਲਕੁਲ।
ਉੱਥੇ ਨਗਰ ਕੀਰਤਨ ਸੀ ਪਿਛਲੇ ਹਫਤੇ, ਮੇਨ ਨਗਰ ਕੀਰਤਨ ਸੀ ਸ਼ਹਿਰ ਦਾ।
ਜੀ।
ਤੇ ਜਦੋਂ ਨਗਰ ਕੀਰਤਨ ਹੁੰਦਾ ਵਾ ਤੇ ਹਰ ਕੌਂਸਲਰ ਜਾਂ ਵਾਰਡ ਦਾ ਜਿਹੜਾ ਵੀ ਇੰਚਾਰਜ ਹੁੰਦਾ ਉਹਨੂੰ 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 ਹੁੰਦਾ ਵੀ ਮੇਰੇ ਏਰੀਏ 'ਚੋਂ ਜਿਹੜਾ ਨਗਰ ਕੀਰਤਨ ਨਿਕਲਣਾ ਵਾ, ਉਹਦੀ ਸੜਕ ਬਿਲਕੁਲ ਸਾਫ਼ ਸੁਥਰੀ ਹੋਵੇ।
ਬਿਲਕੁਲ ਸਰ।
ਹੁੰਦਾ ਨਾ ਭਾਜੀ? ਲੇਕਿਨ ਪੁੱਛ ਕੇ ਦੇਖ ਲਿਓ, ਮੇਰੇ ਖਿਆਲ ਨਾਲ ਮੈਂ ਆਪਣੀ ਲਾਈਵ ਵੀਡੀਓ ਪਾਈ ਸੀ ਉਦੋਂ।
ਜੀ।
ਮੇਨ ਜੀਟੀਬੀ ਨਗਰ ਮਾਰਕੀਟ ਦੀ, ਮੇਨ ਜੀਟੀਬੀ ਨਗਰ ਗੁਰਦੁਆਰੇ ਦੀ ਮੇਨ ਸੜਕ ਬਿਲਕੁਲ ਟੁੱਟੀ ਪਈ ਸੀ ਭਾਜੀ।
ਹੂੰ ਹੂੰ ਜੀ।
ਮੈਂ ਨਗਰ ਕੀਰਤਨ ਤੋਂ ਐਨ ਇੱਕ ਦਿਨ ਪਹਿਲਾਂ ਆਪਣਾ ਹਲਕਾ ਇੰਚਾਰਜ ਮੈਡਮ ਰਾਜਵਿੰਦਰ ਕੌਰ ਥੇੜਾ ਜੀ ਨੂੰ ਸਪੈਸ਼ਲ ਰਿਕੁਐਸਟ ਕੀਤੀ।
ਜੀ।
ਮੈਂ ਕਿਹਾ, ਦੀਦੀ, ਕੱਲ ਆਪਣੇ ਸਵੇਰੇ ਨਗਰ ਕੀਰਤਨ ਹੈ ਔਰ ਆਪਣੇ ਗੁਰੂ ਮਹਾਰਾਜ ਦੀ ਸੰਗਤ ਨੇ ਸਾਰੀ ਨੇ ਲੰਘਣਾ ਤੇ ਇਹ ਸੜਕ ਟੁੱਟੀ ਹੋਣ ਕਰਕੇ ਸਭ ਨੂੰ ਬਹੁਤ ਪ੍ਰੋਬਲਮ ਆਣੀ ਹੈ, ਇਹਨੂੰ ਆਪਾਂ ਸੋਲਵ ਕਰਨਾ ਜਿੱਦਾਂ ਮਰਜ਼ੀ ਅੱਜ ਦੇ ਅੱਜ ਹੀ।
ਬਿਲਕੁਲ। ਜੀ।
ਦੁਪਹਿਰੇ ਮੈਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਉਸੇ ਟਾਈਮ ਆਪਣੇ ਐਫਰਟ ਲਾ ਕੇ ਸ਼ਾਮ ਤੱਕ ਟਰੱਕ ਪਿੱਲਰ ਸਭ ਕੁਝ ਭੇਜ ਕੇ ਸੜਕ ਰਾਤੋਂ ਰਾਤ ਨਵੀਂ ਬਣਵਾਈ, ਤਾਂ ਜੋ ਜਦੋਂ ਮਹਾਰਾਜ ਦੀ ਸਵਾਰੀ ਸਵੇਰੇ ਲੰਘਣੀ ਹੈ, ਸੰਗਤ ਲੰਘਣੀ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਸੰਧੂ ਸਾਹਿਬ, ਅ, ਲੱਕੀ ਜੀ, ਗੱਲ ਦੱਸੋ ਤੁਸੀਂ ਕਿ ਇੱਦਾਂ ਦੀਆਂ ਸੜਕਾਂ ਤੇ ਮੇਰੇ ਖਿਆਲ ਨਾਲ ਕਾਫੀ ਪੂਰਾ ਏਰੀਆ ਜਿੱਧਰ ਵੀ ਜਾਓ ਉਧਰ ਟੁੱਟੀਆਂ ਪਈਆਂ, ਕੂੜੇ ਦੇ ਡੰਪ ਡੰਪ ਢੇਰ ਲੱਗੇ ਪਏ ਨੇ। ਫਿਲਹਾਲ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਹੈ ਤੇ ਇੱਕ ਬੜੀ ਸ਼ਲਾਘਾਯੋਗ ਹੈ, ਬੜੀ ਮਿਹਨਤੀ, ਜਿਹਨੂੰ ਮਿਹਨਤੀ ਕਿਹਾ ਜਾ ਸਕਦਾ। ਮੈਨੂੰ ਲੱਗਦਾ ਕਿ ਸਭ ਨਾਲ ਪਹਿਲ ਦੇ ਆਧਾਰ ਤੇ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਨੇ ਬਹੁਤ ਅੱਛੇ ਤਰੀਕੇ ਨਾਲ ਮਿਹਨਤ ਕੀਤੀ ਹੈ। ਦੋ ਸਾਲ ਤੋਂ ਤੇ ਸਰਕਾਰ ਰਹੀ ਸੀ, ਮਤਲਬ ਕੀ ਲੱਗਦਾ ਨਹੀਂ ਕਿ ਧਿਆਨ ਸਰਕਾਰ ਨੇ ਨਹੀਂ ਦਿੱਤਾ ਕਿ ਜਾਂ ਕੋਈ ਟੈਂਡਰ ਨਹੀਂ ਮਿਲੇ ਜਾਂ ਫਿਰ ਨਗਰ ਵਿੱਚ ਚੁਣਾਵਾਂ ਨੂੰ ਲੈ ਕੇ ਹੀ ਜ਼ਿਆਦਾ ਸੜਕਾਂ ਬਣੀਆਂ ਜਾਂਦੀਆਂ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਭਾਜੀ, ਇਹ ਤਾਂ ਤੁਹਾਨੂੰ ਵੀ ਪਤਾ ਵੀ ਜਦ ਤੱਕ ਕਾਰਪੋਰੇਸ਼ਨ ਦਾ ਮੇਅਰ ਨਹੀਂ ਬਣਨਾ ਸੀ, ਕੌਂਸਲਰ ਨਹੀਂ ਬਣਨੇ ਸੀ, ਇਹ ਪ੍ਰੋਪਰ ਕੰਮ ਨਹੀਂ ਹੋ ਸਕਦਾ।
ਜੀ, ਜੀ। ਠੀਕ ਹੈ।
ਇੱਕ ਕੌਂਸਲਰ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਵਾਰਡ ਨੂੰ ਤੇ ਜਿਹੜੇ ਕੰਮ ਨੇ ਲਾਈਟਾਂ ਦਾ, ਸੀਵਰੇਜ ਦਾ, ਸੜਕ ਦਾ, ਕੌਂਸਲਰ ਦੀ ਜ਼ਿੰਮੇਵਾਰੀ ਹੁੰਦੀ ਹੈ।
ਜੀ।
ਜਦ ਤੱਕ ਜਦ ਤੱਕ ਉਹ ਨਹੀਂ ਹੋਊਗਾ, ਤਦ ਤੱਕ ਨਹੀਂ ਹੋ ਸਕਦਾ। ਇਸ ਤੋਂ ਪਹਿਲਾਂ ਕਾਂਗਰਸ ਦਾ ਸੀ, ਉਹਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ।
ਜੀ।
ਉਹਨੇ ਗਿਣੇ ਚੁਣੇ ਜਿਹੜੇ ਚੰਦ ਬੰਦੇ ਉਹਦੇ ਨਾਲ ਸੀਗੇ, ਉਹਨਾਂ ਦੇ ਏਰੀਏ ਦਾ ਕਰਾਤਾ ਜਾਂ ਉਹਨਾਂ ਦੀ ਲਾਈਟਾਂ, ਸਿਰਫ ਥੋੜੇ ਜਿਹੇ ਬੰਦੇ ਮੇਨ।
ਜੀ। ਬਿਲਕੁਲ।
ਤੁਸੀਂ ਅੱਜ ਇੱਕ ਕੰਮ ਕਰਿਓ, ਅੱਧਾ ਘੰਟਾ ਕੱਢਿਓ, ਜੀਟੀਬੀ ਨਗਰ ਚ ਘੁੰਮਿਓ, ਤੁਹਾਨੂੰ ਲਾਈਟਾਂ ਸਾਰੀਆਂ ਬੰਦ ਨਜ਼ਰ ਆਉਣਗੀਆਂ।
ਜੀ। ਜੀ। ਜੀ।
ਕੱਲ ਸਾਡੇ ਕੋਲ ਪ੍ਰਿਥਵੀ ਦੇ ਕੋਲ ਇੱਕ ਗਲੀ ਆ, ਉਹਨਾਂ ਨੇ ਬਾਈਕਾਟ, ਮੈਂ ਉੱਥੇ ਵੈਸੇ ਹੀ ਗਿਆ ਤੇ ਉਹਨਾਂ ਨੇ ਕਿਹਾ ਜੀ ਅਸੀਂ ਵੋਟਾਂ ਦਾ ਬਾਈਕਾਟ ਕਰਨਾ। ਮੈਂ ਕਿਹਾ ਜੀ ਉਹ ਕਿਉਂ? ਕਹਿੰਦੇ ਸਾਡੀ ਗਲੀ ਦੀ ਲਾਈਟ ਇੱਕ ਸਾਲ ਤੋਂ ਬੰਦ ਹੈ।
ਜੀ।
ਠੀਕ ਹੈ ਜੀ। ਮੈਂ ਕਿਹਾ ਜੀ ਭਾਈ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?
ਹੂੰ ਹੂੰ
ਕਹਿੰਦੇ ਅਸੀਂ ਕੌਂਸਲਰ ਨੂੰ ਬੜੀ ਵਾਰੀ ਦੱਸਿਆ।
ਕੌਣ ਸਾ ਕਿਹੜਾ ਸੀ ਉਦੋਂ?
ਹਰਸ਼ਰਨ ਕੌਰ ਹੈਪੀ, ਜੋ ਕਿ ਪਹਿਲਾਂ ਕਾਂਗਰਸ 'ਚ ਸੀ।
ਠੀਕ। ਹੂੰ।
ਜਦੋਂ ਸਰਕਾਰ ਬਦਲੀ, ਆਮ ਆਦਮੀ ਪਾਰਟੀ ਦੀ ਆਈ, ਪ੍ਰਗਟ ਸਿੰਘ ਜੀ ਦੇ ਬਹੁਤ ਖਾਸ ਸੀਗੇ, ਉਹਨਾਂ ਨੂੰ ਛੱਡ ਕੇ ਰਿੰਕੂ ਭਾਈ ਦੇ ਨਾਲ ਆਮ ਆਦਮੀ ਪਾਰਟੀ ਚ ਆ ਗਏ।
ਹੂੰ ਹੂੰ। ਜੀ।
ਜਦੋਂ ਆਮ ਆਦਮੀ ਪਾਰਟੀ ਨੇ ਦੇਖਿਆ ਵੀ ਉਹਨਾਂ ਨੇ ਕੰਮ ਨਹੀਂ ਕੀਤੇ, ਲੋਕਾਂ ਦੀ ਹੈਲਪ ਨਹੀਂ ਕੀਤੀ, ਕੋਈ ਖਾਸ ਮੁੱਦੇ ਵੀ ਨਹੀਂ ਚੱਕੇ ਆਪਣੇ ਏਰੀਏ ਦੇ, ਸਾਡੇ ਏਰੀਏ 'ਚ ਮੇਨ ਕੂੜੇ ਦੇ ਡੰਪ ਦਾ ਮੁੱਦਾ ਸੀਗਾ, ਕੁਝ ਵੀ ਨਹੀਂ ਕੀਤਾ।
ਹੂੰ ਹੂੰ ਬਿਲਕੁਲ, ਬਿਲਕੁਲ। ਬਿਲਕੁਲ।
ਪਾਰਟੀ ਨੇ ਉਹਨਾਂ ਨੂੰ ਕਿਹਾ ਵੀ ਆਪਾਂ ਤੁਹਾਨੂੰ ਟਿਕਟ ਨਹੀਂ ਦੇ ਸਕਦੇ, ਵੀ ਅਸੀਂ ਟਿਕਟ ਨਹੀਂ ਦੇਣੀ ਕਿਉਂਕਿ ਤੁਸੀਂ ਕੰਮ ਨਹੀਂ ਕੀਤੇ।
ਠੀਕ ਹੈ।
ਤੇ ਉਹ ਮੇਰੀ ਜਗ੍ਹਾ ਤੇ ਜਿੱਦਾਂ ਪਾਰਟੀ ਨੂੰ ਕਹਿ ਰਹੇ ਸੀ ਵੀ ਲੱਕੀ ਓਬਰਾਏ ਨੂੰ ਨਹੀਂ, ਮੈਨੂੰ ਟਿਕਟ ਦਿਓ, ਮੌਜੂਦਾ ਕੌਂਸਲਰ ਨਾਲ ਸਭ ਕੁਝ ਹੈ ਰਿੰਕੂ ਭਾਈ ਨਾਲ ਜੀ। ਲੇਕਿਨ ਪਾਰਟੀ ਨੇ ਦੇਖਿਆ ਵੀ ਇਹਨਾਂ ਨੇ ਕੰਮ ਨਹੀਂ ਕੀਤੇ, ਕੁਝ ਵੀ ਨਹੀਂ ਕੀਤਾ, ਕੋਈ ਏਰੀਆ ਦਾ ਵਿਕਾਸ ਨਹੀਂ ਕੀਤਾ, ਕਿਸੇ ਦੀ ਹੈਲਪ ਨਹੀਂ ਕੀਤੀ, ਤੇ ਜੋ ਪਾਰਟੀ ਨੇ ਦਿਲੋਂ ਨਾ ਕਰਤੀ ਤੇ ਪਾਰਟੀ ਛੱਡ ਕੇ ਉਹ ਵਾਪਸ ਕਾਂਗਰਸ ਪਾਰਟੀ ਚਲੇ ਗਏ।
ਜੀ।
ਤੇ ਕਾਂਗਰਸ ਪਾਰਟੀ ਕੋਲ ਕੋਈ ਕੈਂਡੀਡੇਟ ਨਾ ਹੋਣ ਦੀ ਵਜ੍ਹਾ ਨਾਲ ਉਹਨਾਂ ਨੇ ਉਹਨਾਂ ਨੇ ਵੀ ਮਜਬੂਰਨ ਚ ਉਹਨੂੰ ਟਿਕਟ ਦਿੱਤੀ ਹੈ।
ਹੂੰ ਜੀ।
ਇਹ ਵੀ ਸੱਚਾਈ ਹੈ, ਕਿਉਂਕਿ ਪ੍ਰਗਟ ਭਾਜੀ ਤਿੰਨ ਵਾਰ ਦੇ ਐਮਐਲਏ ਨੇ ਜੀ।
ਜੀ।
ਠੀਕ ਹੈ ਜੀ, ਉਹ ਪ੍ਰਗਟ ਸਿੰਘ ਜੀ ਦੇ ਖਾਸਮ ਖਾਸ ਸੀ, ਲੇਕਿਨ ਉਹਨਾਂ ਨੇ ਉਹਦੇ ਨਾਲ ਵੀ ਗੱਦਾਰੀ ਕਰਤੀ।
ਹੂੰ ਹੂੰ ਓਬਰਾਏ ਜੀ, ਦੱਸੋ ਤੁਸੀਂ ਕਿ ਪਰਿਵਾਰ ਦੇ ਵਿੱਚ ਮਿਸਿਸ ਭੈਣ ਜੀ ਸਾਡੇ ਖੜੇ ਹੋਏ ਨੇ।
ਹਾਂਜੀ, ਕਿਉਂਕਿ ਲੇਡੀਜ਼ ਵਾਰਡ ਸੀ ਤੇ ਲੇਡੀਜ਼ ਵਾਰਡ ਹੋਣ ਕਰਕੇ ਮੇਰੀ ਵਾਈਫ ਖੜੀ ਹੋਈ ਆ।
ਜੀ
ਚਲੋ ਇਹ ਵੀ ਮਹਾਰਾਜ ਜੋ ਕਰਦਾ ਚੰਗਾ ਕਰਦਾ।
ਜੀ।
ਅੱਗੇ ਮੈਂ ਇਕੱਲੇ ਨੇ ਸੇਵਾ ਕਰਨੀ ਸੀ ਆਪਣੇ ਵਾਰਡ ਦੀ, ਹੁਣ ਅਸੀਂ ਮੀਆਂ ਬੀਬੀ ਰਲ ਕੇ ਸੇਵਾ ਕਰਾਂਗੇ ਭਾਈ।
ਕਿ ਸਾਡੀ ਭੈਣ ਨੇ ਰਾਜਨੀਤੀ 'ਚ ਆਉਣਾ ਪਸੰਦ ਕਰਦੇ ਸੀਗੇ, ਤੁਸੀਂ ਉਹਨਾਂ ਨੂੰ ਜ਼ੋਰ ਲਾਇਆ ਕਿਤੇ ਨਾ ਕਿਤੇ?
ਦੇਖੋ ਭਾਈ, ਜ਼ੋਰ ਤੇ ਲਾਣਾ ਹੀ ਪੈਂਦਾ ਹੈ ਨਾ, ਕਿਉਂਕਿ ਅਸੀਂ ਲੋਕ ਆਮ ਲੋਕ ਹਾਂ, ਆਮ ਲੋਕਾਂ ਵਾਂਗੂ ਰਹਿੰਦੇ ਆ, ਆਮ ਫੈਮਲੀਆਂ ਨੇ, ਆਮ ਲੋਕਾਂ ਨਾਲ ਸਾਡੇ ਰਿਲੇਸ਼ਨ ਹੈ।
ਜੀ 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 ਸਰ। ਜੀ ਜੀ ਜੀ
ਠੀਕ ਹੈ ਜੀ। ਤੇ ਆਮ ਬੰਦੇ ਨੂੰ ਸਭ ਤੋਂ ਪਹਿਲਾਂ ਆਪਣੇ ਘਰ ਦੀ ਟੈਨਸ਼ਨ ਹੁੰਦੀ ਹੈ, ਤੇ ਹੁਣ ਉਹਨੂੰ ਮੈਂ ਦੋ ਵੱਧ ਟੈਨਸ਼ਨ ਪਾਤੀ ਹੈ।
ਜੀ ਬਿਲਕੁਲ।
ਮੈਂ ਕਿਹਾ ਘਰ ਵੀ ਸਾਂਭਣਾ ਤੇ ਆਪਣਾ ਵਾਰਡ ਵੀ ਸਾਂਭਣਾ।
ਜੀ। ਓਬਰਾਏ ਜੀ, ਤੁਹਾਡਾ ਬੜੱਪਣ ਹੈ ਕਿ ਤੁਸੀਂ ਪਰਿਵਾਰ ਨੂੰ ਨਾਲ ਲੈ ਕੇ ਚੱਲਦੇ ਪਏ ਹੋ। ਇਸੇ ਤਰੀਕੇ ਨਾਲ ਜੋ ਅਗਰ ਇਨਸਾਨ ਪਰਿਵਾਰ ਨੂੰ ਨਾਲ ਲੈ ਕੇ ਚੱਲਦਾ ਤੇ ਜਿੱਤ ਨਿਸ਼ਚਿਤ ਗੱਲ ਮੁਮਕਿਨ ਪੱਕੀ ਹੁੰਦੀ ਹੈ ਜਿੱਤ। ਅੱਛਾ, ਤੁਸੀਂ ਦੱਸੋ ਕਿ ਤੁਹਾਡੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਕਿ ਜ਼ਰੂਰੀ ਕਰਵਾਉਣ ਵਾਲਾ, ਜਿਹਦੇ ਕਰਕੇ ਜਨਤਾ ਤੁਹਾਨੂੰ ਐਪਲੀਕੇਸ਼ਨਾਂ, ਸ਼ਿਕਾਇਤਾਂ ਜਾਂ ਕਿਤੇ ਨਾ ਕਿਤੇ ਰੋਸ ਕਰਦੀ ਹੈ? ਕਿਹੜੇ ਪਹਿਲ ਦੇ ਆਧਾਰ ਤੇ ਕੰਮ ਜਿਹੜੇ ਰਹਿ ਗਏ ਨੇ ਤੁਹਾਡੇ ਕਰਾ ਸਕਦੇ ਕਰਾਣੇ ਤੁਸੀਂ?
ਸਭ ਤੋਂ ਪਹਿਲਾਂ ਭਾਜੀ ਕੰਮ ਜਿਹੜਾ ਬਹੁਤ ਜ਼ਰੂਰੀ ਹੈਗਾ ਲਾਈਟਾਂ ਦਾ।
ਜੀ।
ਫਿਰ ਉਧਰ ਵਡਾਲਾ ਕਲੋਨੀ ਵਾਲੇ ਪਾਸੇ ਬੂਟਾ ਪਿੰਡ 'ਚ ਪਾਣੀ ਬਹੁਤ ਗੰਦਾ ਭਾਜੀ ਉੱਧਰ, ਉਹਦਾ ਪਾਣੀ ਦੀ ਬਹੁਤ ਪ੍ਰੋਬਲਮ ਹੈ।
ਜੀ ਬਿਲਕੁਲ।
ਆ ਮੇਰਾ ਵੀਰ ਵਡਾਲਾ ਬੂਟਾ ਪਿੰਡ ਦੇ ਬੈਕ ਸਾਈਡ ਤੇ ਰਹਿੰਦੇ ਨੇ, ਪੁੱਛੋ ਬਹੁਤ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ।
ਜੀ ਜੀ
ਇਹ ਕੂੜੇ ਦਾ ਡੰਪ ਜਿਹੜਾ ਸਾਡੇ ਸੀਗਾ ਜੀਟੀਬੀ ਨਗਰ ਚ ਮੇਨ, ਉਹ ਅਸੀਂ ਚੁਕਾਤਾ ਜੀ।
ਜੀ।
ਕੂੜੇ ਦਾ ਡੰਪ ਮੈਡਮ ਥਿਆੜਾ ਜੀ ਨੇ ਆਪਣਾ ਜ਼ੋਰ ਪੂਰਾ ਲਾ ਕੇ ਕੂੜੇ ਦਾ ਡੰਪ ਚੁਕਾਤਾ।
ਠੀਕ ਹੈ।
ਅੱਜ ਤੱਕ ਕਦੀ ਨਹੀਂ ਹੋਇਆ ਕੂੜੇ ਦਾ ਡੰਪ ਨਹੀਂ ਚੱਕਿਆ ਗਿਆ, ਲੇਕਿਨ ਮੈਡਮ ਥਿਆੜਾ ਜੀ ਨੇ ਚੁਕਾ ਵੀ ਦਿੱਤਾ। ਔਰ ਉੱਥੇ ਦੇ ਜਿਹੜੇ ਕੂੜਾ ਚੱਕਦੇ ਨੇ, ਲੋਕਾਂ ਦੇ ਘਰੋਂ ਚੋਂ ਉਹਨਾਂ ਦੀ ਗੰਦਗੀ ਚੱਕਦੇ ਨੇ, ਉਹਨਾਂ ਨੂੰ ਉਹਨਾਂ ਦਾ ਵੀ ਧਿਆਨ ਰੱਖਦੇ ਹੋਏ ਉਹਨਾਂ ਨੂੰ ਮੈਡਮ ਨੇ, ਮੇਰੇ ਵੱਡੇ ਵੀਰ ਚੰਦਰ ਗਰੇਵਾਲ ਜੀ ਨੇ, ਇਹਨਾਂ ਨੇ ਆਪਣੇ ਪ੍ਰਯਾਸਾਂ ਦੇ ਨਾਲ, ਮੇਰੇ ਵੱਡੇ ਭਾਜੀ ਟੀਨੂ ਭਾਜੀ ਐਮਪੀ, ਠੀਕ ਹੈ ਭਾਜੀ, ਜਿਹੜੇ ਐਮਐਲਏ ਟੀਨੂ ਭਾਜੀ, ਉਹਨਾਂ ਨੇ ਗੱਲ ਕਰਕੇ ਸਰਕਾਰ ਤੋਂ ਸਪੈਸ਼ਲ ਜਿਹੜੇ ਰਿਕਸ਼ੇ ਹੁੰਦੇ ਆ ਨਾ ਕੂੜਾ, ਉਹ
ਬਿਲਕੁਲ। ਜੀ। ਜੀ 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 ਹਾਂ,
Preview.
ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਵੰਡੇ ਨੇ, ਪ੍ਰੋਵਾਈਡ ਕਰਾਏ ਆ ਪਹਿਲਾਂ ਵੀ ਆਹ ਲੋ ਰਿਕਸ਼ੇ, ਵੀ ਤੁਸੀਂ ਦੂਰ ਜਾ ਕੇ ਕੂੜਾ ਸੁੱਟਣਾ, ਤੁਹਾਨੂੰ ਵੀ ਪ੍ਰੋਬਲਮ ਨਾ ਆਵੇ।
ਪ੍ਰੋਵਾਈਡ ਕੀਤੇ ਸਰ। ਜੀ। ਹੂੰ ਹੂੰ ਹੂੰ
ਤੇ ਕੂੜੇ ਤੋਂ ਕੂੜਾ ਚੱਕਣ ਤੇ ਰਿਕਸ਼ੇ ਤੱਕ ਉਹਨਾਂ ਨੂੰ ਦਿੱਤੇ ਆ ਵੀ ਆਹ ਲੋ ਰਿਕਸ਼ੇ, ਤੇ ਤਾਂ ਜੋ ਤੁਹਾਨੂੰ ਪ੍ਰੋਬਲਮ ਨਾ ਆਵੇ, ਕੱਲ ਨੂੰ ਕੰਮ ਖਰਾਬ ਨਾ ਹੋਵੇ। ਉਹ ਵੀ ਸਾਫ਼ ਸਫਾਈ ਕਰਾਈ ਹੈ।
ਠੀਕ ਹੈ।
ਤੇ ਹੋਰ ਜਿਹੜੇ ਸਾਡੇ ਸਮੱਸਿਆਵਾਂ ਬਹੁਤ ਹੈਗੀਆਂ ਨੇ, ਜਿੱਦਾਂ ਗਲੀਆਂ।
ਸਰ, ਜਿਵੇਂ ਦੱਸੋ ਦੱਸੋ ਕਿ ਕਈ ਜਗ੍ਹਾ ਤੇ ਜਲੰਧਰ ਸ਼ਹਿਰ 'ਚ ਜਦੋਂ ਬਾਰਿਸ਼ ਆਉਂਦੀ ਹੈ, ਕਹਿੰਦੇ ਨੇ ਕਿ ਜਲੰਧਰ ਸ਼ਹਿਰ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ। ਇਹ ਉਹ ਜਿਹੜੇ ਹਾਲਾਤ ਤੁਹਾਡੇ ਇਸ ਵਾਰਡ 'ਚ ਵੀ ਰਹਿੰਦੇ ਕਦੇ ਕਦੇ?
ਹਾਂਜੀ ਹਾਂਜੀ, ਬੂਟਾ ਪਿੰਡ ਵਾਲੇ ਪਾਸੇ ਬਹੁਤ ਜ਼ਿਆਦਾ ਰਹਿੰਦੇ ਆ। ਕੱਲ ਮੈਂ ਇੱਕ ਸਵੇਰੇ ਇੱਕ ਬੂਟਾ ਪਿੰਡ ਦੇ ਇੱਕ ਘਰ ਗਿਆ, ਉਹਨਾਂ ਨੇ ਮੇਰੇ ਨਾਲ ਇੱਕੋ ਹੀ ਸ਼ਰਤ ਰੱਖੀ, ਕਹਿੰਦੇ ਜੀ ਪੂਰਾ ਪਿੰਡ ਤੁਹਾਨੂੰ ਵੋਟ ਪਾਊਗਾ, ਵਾਅਦਾ ਸਾਡੀ ਪੂਰੀ ਗਲੀ ਤੁਹਾਨੂੰ ਵੋਟ ਪਾਵਾਂਗੇ, ਸਾਡੇ ਇੱਥੇ ਹੋਦੀ ਬਣਾ ਦਿਓ।
ਜੀ ਸਰ। ਠੀਕ ਹੈ।
ਕਹਿੰਦੇ ਜਦੋਂ ਜੀ ਆ ਮੇਰਾ ਘਰ ਚੌਂਕ ਦੇ ਵਿੱਚ ਹੈ, ਜਦੋਂ ਮੀਂਹ ਪੈਂਦਾ ਉਹਦੀ ਸੜਕ ਏਦਾਂ ਬਣੀ ਸੀ, ਏਦਾਂ ਬਣੀ ਸੀ, ਤਿੰਨ ਗਲੀਆਂ ਆਉਂਦੀ ਸੀ, ਤਿੰਨੋਂ ਗਲੀ ਦਾ ਪਾਣੀ ਚੌਂਕ 'ਚ ਆ ਕੇ ਖੜ ਜਾਂਦੇ ਸੀ, ਚੌਂਕ 'ਚ ਉਹਨਾਂ ਦੇ ਘਰ 'ਚ ਆ ਜਾਂਦਾ ਸੀ।
ਓਕੇ। ਹੂੰ ਹੂੰ ਜੀ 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 ਬਿਲਕੁਲ।
ਉਹਨਾਂ ਮੈਨੂੰ ਬਕਾਇਦਾ, ਮੇਰੇ ਕੋਲ ਗਲਤੀ ਕੋਈ ਵੀਡੀਓ ਨਹੀਂ ਬਣਾਈ, ਮੈਂ ਜੇ ਹੁਣ ਗਿਆ ਬਣਾਉਂਗਾ।
ਜੀ।
ਉਹਨਾਂ ਦੇ ਘਰ ਦੇ ਅੰਦਰ ਸੋਫੇ ਵੀ ਖਰਾਬ ਹੋ ਗਏ ਤੇ ਉਹਨਾਂ ਦੇ ਨਾ ਡਰਾਇੰਗ ਦੇ ਵਿੱਚ ਐ ਪਿੱਲਰ ਬਣਿਆ ਸੀ, ਉਹ ਪਿੱਲਰ ਵੀ ਅੱਧਾ ਅੱਧਾ ਖਰਾਬ ਹੋ ਗਿਆ ਮੀਂਹ ਦੇ ਪਾਣੀ ਕਰਕੇ।
ਜੀ। ਠੀਕ ਹੈ।
ਤੇ ਉਹ ਚੀਜ਼ਾਂ ਆਪਾਂ ਠੀਕ ਕਰਾਵਾਂਗੇ ਸਾਰੀਆਂ।
ਜੀ। ਸਰ, ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੁਣ ਤੁਹਾਨੂੰ ਚਲੋ ਸਮਾਂ ਵੀ ਲੱਗ ਰਿਹਾ, ਦਿੱਕਤਾਂ ਵੀ ਆ ਰਹੀਆਂ, ਕਿ ਪਹਿਲੀਆਂ ਸਰਕਾਰਾਂ ਨੂੰ ਇਹ ਚੀਜ਼ਾਂ ਕਦੇ ਨਜ਼ਰ ਨਹੀਂ ਆਈਆਂ?
ਭਾਜੀ, ਤੁਹਾਨੂੰ ਵੀ ਪਤਾ, ਪਹਿਲੀਆਂ ਸਰਕਾਰਾਂ 'ਚ ਜਿਹੜੇ ਲੀਡਰ ਹੁੰਦੇ ਸੀ ਉਹ ਹਾਈ ਫਾਈ ਹੁੰਦੇ ਸੀ, ਇਹਦਾ ਸਭ ਨੂੰ ਪਤਾ ਹੀ ਹੈ ਭਾਜੀ।
ਹੂੰ
ਹੁਣ ਇਹ ਆਮ ਆਦਮੀ ਪਾਰਟੀ ਹੈ ਚ ਆਮ ਲੋਕ ਆ, ਆਪਾਂ ਆਮ ਘਰਾਂ 'ਚ ਰਹਿਣ ਵਾਲੇ ਬੰਦੇ ਆ, ਜਿਨ੍ਹਾਂ ਦੇ ਰਿਲੇਸ਼ਨ ਹੀ ਆਮ ਬੰਦਿਆਂ ਨਾਲ ਹੈ।
ਜੀ।
ਤੇ ਜਦੋਂ ਆਮ ਬੰਦਿਆਂ ਨਾਲ ਰਿਲੇਸ਼ਨ ਹੋ ਗਿਆ, ਆਮ ਪ੍ਰੋਬਲਮਸ ਬਾਹਰ ਆਣਗੀਆਂ। ਸਾਨੂੰ ਆਮ ਪ੍ਰੋਬਲਮਸ, ਬੇਸਿਕ ਜਿਹੜੀ ਪ੍ਰੋਬਲਮਸ ਆਮ ਆਦਮੀ ਪਾਰਟੀ ਦੀ, ਉਹ ਲੋਕਾਂ ਦੀ ਆ, ਆਮ ਆਦਮੀ ਪਾਰਟੀ ਨੂੰ ਪਤਾ ਵਾ।
ਓਬਰਾਏ ਜੀ, ਤੁਹਾਡਾ ਵਾਰਡ ਅਹ, ਦੇ ਵਿੱਚ ਕਿਹੜੇ ਕਿਹੜੇ ਏਰੀਏ ਪੈਂਦੇ ਨੇ, ਕਿੱਥੇ ਕਿੱਥੇ ਤੱਕ?
ਮੇਰੇ ਵਾਰਡ 'ਚ ਜੀ ਦੇਖੋ, ਵਡਾਲਾ ਕਲੋਨੀ, ਬੂਟਾ ਪਿੰਡ ਸਾਰੇ ਦਾ ਸਾਰਾ, New G T B Nagar, housing board colony, garden colony, ਇਹਦੇ ਸਾਰੇ ਮਹੱਲੇ ਪੈਂਦੇ, F C I colony, U colony ਤੇ ਪ੍ਰਤਾਪ ਨਗਰ, ਇਹ ਸਭ ਮੇਰੇ ਵਾਰਡ 'ਚ ਪੈਂਦੇ ਜੀ।
ਜੀ ਜੀ।
ਵਾਰਡ ਨੰਬਰ ਪੈਂਤੀ ਦੇ ਵਿੱਚ, ਅਹ, ਆਪਣਾ ਜਲੰਧਰ ਕੈਂਟ ਦੇ ਵਿੱਚ ਸਾਰੇ ਮੇਰੇ ਏਰੀਆ ਦੇ ਵਿੱਚ ਪੈਂਦੇ ਆ।
ਜੀ।
ਤੁਹਾਡੇ ਵਾਰਡ ਦੇ ਵਿੱਚ ਕੋਈ ਇੱਦਾਂ ਦੇ ਚੌਂਕ ਹੈ ਨਾ ਜਿੱਥੇ ਅਜੇ ਤੱਕ ਕੈਮਰੇ ਨਹੀਂ ਲੱਗੇ, ਕ੍ਰਾਈਮ ਨੂੰ ਰੋਕਣ ਵਾਸਤੇ ਕੋਈ ਹੋਰ ਇੱਦਾਂ ਦਾ ਕੋਈ ਯਤਨ ਕਰ ਰਹੇ ਹੋ ਕਿ ਜਿਵੇਂ ਅੱਜ ਕੱਲ੍ਹ ਪਹਿਲਾਂ ਤਾਂ ਸੀ ਕਿ ਲੋਕੀ ਸ਼ਾਮ ਨੂੰ ਪਰਿਵਾਰ ਦੇ ਨਾਲ ਬਾਰਾਂ ਵਜੇ, ਗਿਆਰਾਂ ਵਜੇ ਵੀ ਬਾਹਰ ਚਲੇ ਜਾਂਦੇ, ਹੁਣ ਦਿੱਕਤਾਂ ਆਉਂਦੀ ਹੈ, ਕ੍ਰਾਈਮ ਬਹੁਤ ਜ਼ਿਆਦਾ ਵੱਧ ਚੁੱਕਿਆ, ਪਰਿਵਾਰ ਡਰਦਾ ਬਾਹਰ ਨਹੀਂ ਜਾਂਦਾ, ਤੇ ਉਸ ਚੀਜ਼ ਨੂੰ ਹੀ ਲੈ ਕੇ ਅਗਰ ਗੱਲ ਕਰੀਏ ਕਿਸ ਤਰੀਕੇ ਨਾਲ ਕਿ ਇੱਦਾਂ ਦਾ ਕੋਈ ਕ੍ਰਾਈਮ ਨੂੰ ਰੋਕਣ ਵਾਸਤੇ ਕੋਈ ਯਤਨ ਕਰੋਗੇ ਸਰ?
ਦੇਖੋ ਭਾਜੀ, ਮੇਰੀ ਜੀਟੀਬੀ ਨਗਰ ਮਾਰਕੀਟ ਮੇਨ ਹੈ, ਮ, ਜਿੱਥੇ ਮੇਰਾ ਆਫਿਸ ਹੈ ਉਹ ਮਾਰਕੀਟ ਮੇਨ ਹੈ ਭਾਜੀ, ਉੱਥੇ ਕੋਈ ਵੀ ਕੈਮਰਾ ਨਹੀਂ ਲੱਗਾ।
ਜੀ। ਹੂੰ ਹੂੰ ਠੀਕ ਹੈ।
ਅਸੀਂ ਪਿਛਲੇ ਮਹੀਨੇ, ਤੁਸੀਂ ਚੈੱਕ ਕਰਿਓ, ਮੇਰੀ ਵੀਡੀਓ ਚੈੱਕ ਕਰਿਓ, ਪਿਛਲੇ ਮਹੀਨੇ ਦੀ ਵੀਡੀਓ ਹੈ ਮੇਰੀ।
ਜੀ।
ਸਪੈਸ਼ਲ ਮੈਂ ਐਸਐਚਓ ਸਾਹਿਬ, ਆਪਣੇ ਏਰੀਆ ਦੇ ਡੀਐਸਪੀ ਸਾਹਿਬ, ਉਹਨਾਂ ਨੂੰ ਆਪਣੀ ਮਾਰਕੀਟ 'ਚ ਬੁਲਾਇਆ, ਉਹਨਾਂ ਨੂੰ ਮੈਂ ਦੱਸਿਆ ਭਾਜੀ ਵੀ ਸਾਡੇ ਬਹੁਤ ਪ੍ਰੋਬਲਮ ਆ ਰਹੀ ਹੈ।
ਜੀ।
ਪੂਰੀ ਮਾਰਕੀਟ ਮੇਰੀ ਇਕੱਠੀ ਹੋਈ ਸੀ ਉਦੋਂ।
ਜੀ।
ਉਹਨਾਂ ਨੂੰ ਬਕਾਇਦਾ ਆਪਾਂ ਦੱਸਿਆ ਵੀ ਇੱਕ ਤਾਂ ਮਾਰਕੀਟ ਦੇ ਵਿੱਚੋਂ ਸਾਈਕਲਾਂ ਚੋਰੀਆਂ ਹੋ ਜਾਂਦੀਆਂ ਨੇ ਬਹੁਤ, ਫਿਰ ਉਹ ਕ੍ਰਾਸ ਹੈਗਾ ਅਹ, ਅਹ, ਚੌਂਕ ਨਾ, ਉੱਥੇ ਐਕਸੀਡੈਂਟ ਬਹੁਤ ਹੁੰਦੇ, ਜਿਹਦੇ ਕਰਕੇ ਐਕਸੀਡੈਂਟ ਤਾਂ ਹੁੰਦੇ ਹੀ ਹੁੰਦੇ ਆ, ਉਹਦੇ ਬਾਅਦ ਲੜਾਈ ਹੁੰਦੀ ਲੋਕਾਂ ਦੀ, ਮਾੜਾ ਸਕੂਟਰ ਵੱਜ ਜਾਂਦਾ, ਸਵੇਰੇ ਸਵੇਰੇ ਬੱਚਿਆਂ ਨੂੰ ਸਕੂਲ ਛੱਡਣ ਦੀ ਕਾਹਲੀ ਹੁੰਦੀ ਕਿਉਂਕਿ ਇਨੋਸੈਂਟ ਹਾਰਟ ਸਕੂਲ ਕੋਲ ਹੈ, ਤੇ ਉਹ ਲੜਾਈ ਵੀ ਹੁੰਦੀ ਹੈ।
ਜੀ ਬਿਲਕੁਲ ਬਿਲਕੁਲ। ਜੀ ਸਰ।
ਮੈਂ ਉਹਨਾਂ ਨੂੰ ਸਾਰੀ ਪ੍ਰੋਬਲਮਸ ਦੱਸੀਆਂ ਤੇ ਉਹਨਾਂ ਨੇ ਉਹਦੇ ਬਾਅਦ ਹੱਲ ਕੀਤਾ ਬਕਾਇਦਾ। ਮੈਂ ਉੱਥੇ ਸਵੇਰ ਸ਼ਾਮ ਇੱਕ ਪੀਸੀਆਰ ਵਾਲੀ ਡਿਊਟੀ ਲਵਾ ਲਈ ਪੱਕੀ ਵੀ ਜਿਹੜੇ ਮਾਰਕੀਟ ਦੇ ਵਿੱਚ ਆਉਣ ਵਾਲੇ ਲੋਕਾਂ ਦਾ ਧਿਆਨ ਰੱਖੋ ਵੀ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ।
ਸਰ, ਜਿਵੇਂ ਕਿ ਤੁਸੀਂ ਦੇਖਿਆ ਕੁਝ ਆਟੋ ਵਾਲੇ ਨੇ, ਕਈ ਆਟੋ ਵਾਲੇ ਅਹ, ਬਿਨਾਂ ਵਜ੍ਹਾ ਤੋਂ ਤੁਹਾਡੇ ਸੜਕਾਂ ਦੇ ਵਿੱਚ, ਜਿਨ੍ਹਾਂ ਦੇ ਕੋਈ ਐਨਓਸੀ ਆਟੋ ਜਾਂ ਕੋਈ ਲਾਇਸੈਂਸ ਵਗੈਰਾ ਨਹੀਂ ਹੈ, ਤੁਹਾਡੇ ਏਰੀਆ ਦੇ ਵਿੱਚ ਲੱਗਦਾ ਕਿ ਇਹਨਾਂ ਕਰਕੇ ਕਿਤੇ ਨਾ ਕਿਤੇ ਜੋ ਅਹ, ਸਰਕਾਰ ਦੀਆਂ ਪਾਲਿਸੀਆਂ ਮੁਤਾਬਕ ਇਹਨਾਂ ਤੇ ਕੋਈ ਰੋਕ ਜਾਂ ਇਹਨਾਂ ਦਾ ਕੋਈ ਸਿਸਟਮ ਜਾਂ ਬਣਾਉਣਾ ਚਾਹੀਦਾ?
ਦੇਖੋ ਭਾਜੀ, ਉਹ ਤਾਂ ਹੁਣ ਵ- ਵੈਸੇ ਤਾਂ ਆਟੋ ਦੀ ਜਿਹੜੀ ਗੱਲ ਹੈਗੀ ਆ, ਹੁਣ ਜ਼ਿਆਦਾਤਰ ਚਾਲੀ ਰਿਕਸ਼ਾ ਪਏ ਨੇ।
ਜੀ, ਬਹੁਤ ਜ਼ਿਆਦਾ।
ਠੀਕ ਹੈ ਨਾ ਭਾਜੀ? ਜਿਹੜੇ ਬੰਦੇ ਨਹੀਂ ਅਫੋਰਡ ਕਰ ਪਾ ਰਹੇ, ਜਿਹਨਾਂ ਕੋਲ ਪੁਰਾਣੇ ਆਟੋ ਹੈ ਹਨਾ, ਉਹ ਵੀ ਕੋਸ਼ਿਸ਼ ਕਰ ਰਹੇ ਵੀ ਈ ਰਿਕਸ਼ਾ ਆ ਜਾਵੇ ਤਾਂ ਜੋ ਉਹਨਾਂ ਦਾ ਤੇਲ ਦਾ ਖਰਚਾ ਰੋਜ਼ ਦਾ ਬਚੇ ਤੇ ਉਹਨਾਂ ਨੂੰ ਇਨਕਮ ਥੋੜੀ ਵੱਧ ਹੋਵੇ।
ਜੀ। ਜੀ।
ਇਹ ਤਾਂ ਆਪੇ ਹੀ ਪਰਿਵਰਤਨ ਹੋਣ ਲੱਗ ਗਿਆ।
ਸਰ, ਰਾਏ ਜੀ, ਕੁਛ ਏਦਾਂ ਦੇ ਪਰਿਵਾਰ ਦੱਸੋ ਕਿ ਜਿਹੜੇ ਤੁਹਾਡੇ ਇਸ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਮਜਬੂਰ, ਗਰੀਬ ਤੇ ਜ਼ਰੂਰਤਮੰਦ ਹਨ, ਤੁਸੀਂ ਉਹਨਾਂ ਦੇ ਕੁਝ ਵੱਡੇ ਪੱਧਰ ਤੇ ਕੁਛ ਏਦਾਂ ਦੀ ਮਦਦ ਕੀਤੀਆਂ ਜਾਂ ਗਰੀਬ ਦਾ ਪਰਿਵਾਰਾਂ ਦੇ ਵਿਆਹ ਸ਼ਾਦੀਆਂ ਦੇ ਵਿੱਚ ਤੁਸੀਂ ਕਦੇ ਸ਼ਾਮਿਲ ਹੋਏ ਹੋ? ਅਗਰ ਹੋਏ ਹੋ ਤਾਂ ਤੁਸੀਂ ਅਗਰ ਮੰਨ ਲਓ ਲੱਗਦਾ ਕਿ ਤੁਹਾਡੇ ਏਰੀਏ ਦੇ ਵਿੱਚ ਕੋਈ ਗਰੀਬ ਪਰਿਵਾਰ ਵਿਆਹ ਸ਼ਾਦੀ ਕਰਨਾ ਚਾਹੁੰਦਾ, ਮਗਰ ਉਹਨਾਂ ਕੋਲ ਪੈਸਿਆਂ ਦੇ ਵਿੱਚ ਜਾਣ ਜੋਗੇ ਪੈਸੇ ਨਹੀਂ ਹੈਗੇ, ਕੋਈ ਅੱਦਾਂ ਦਾ ਹਾਲ, ਕੋਈ ਅੱਦਾਂ ਦਾ ਸਿਸਟਮ ਤੁਸੀਂ ਬਣਾਇਆ ਜਾਂ ਬਣਿਆ ਪਿਆ ਤੁਹਾਡੇ ਇਸ ਏਰੀਏ 'ਚ ਕਿ ਗਰੀਬ ਇਨਸਾਨ ਉੱਥੇ ਆਰਾਮ ਦੇ ਨਾਲ?
ਇੱਕ ਤੁਹਾਨੂੰ ਅੱਗੇ ਇੱਕ ਬੇਨਤੀ ਕਰਨਾ ਚਾਹੂੰਗਾ, ਮੇਰੀ ਇਹ ਸੋਚ ਹੈ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ।
ਜੀ।
ਜੇ ਕੋਈ ਅਮੀਰ ਹੈ ਨਾ ਭਾਜੀ, ਉਹਨੇ ਗਰੀਬ ਦੇ, ਜੇ ਉਹਨੂੰ ਲੱਗਦਾ ਵੀ ਦੂਜਾ ਗਰੀਬ ਹੈ, ਤੇ ਉਹਨੇ ਉਹਦੇ ਘਰ ਜਾ ਕੇ ਦਸ ਹਜ਼ਾਰ ਰੁਪਏ ਨਹੀਂ ਦੇਣਾ ਭਾਜੀ।
ਹੂੰ। ਜੀ। ਜੀ
ਜਿਹੜਾ ਦਸ ਹਜ਼ਾਰ ਕਮਾ ਰਿਹਾ, ਉਹ ਵੀ ਆਪਣੇ ਘਰ ਰਾਜਾ, ਜਿਹੜਾ ਦਸ ਲੱਖ ਕਮਾ ਰਿਹਾ, ਉਹ ਵੀ ਆਪਣੇ ਘਰ ਰਾਜਾ।
ਬਿਲਕੁਲ। ਜੀ। ਬਿਲਕੁਲ।
ਮੇਰੇ ਨਿਗਾਹ 'ਚ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ। ਹਾਂ, ਤੰਗੀ ਫੰਗੀ ਹੋ ਸਕਦੀ ਬੰਦੇ ਨੂੰ, ਠੀਕ ਹੈ।
ਹੂੰ ਹੂੰ
ਔਰ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਭਾਜੀ, ਜਿਹੜਾ ਮਿਡਲ ਕਲਾਸ ਫੈਮਿਲੀ ਹੈ, ਨੌਕਰੀ ਪੇਸ਼ਾ ਵਾਲੇ ਬੰਦੇ, ਉਹਨਾਂ ਦੀ ਫਿਕਸ ਹੁੰਦੀ ਹੈ, ਮੇਰੀ ਮਹੀਨੇ ਦੀ ਪੰਦਰਾਂ ਹਜ਼ਾਰ ਇਨਕਮ ਹੈ, ਉਹਦੇ ਨਾਲ ਚੱਲਣਾ।
ਜੀ। ਹੂੰ ਹੂੰ
ਉਹਨਾਂ ਨੂੰ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਉਹਨਾਂ ਦੇ ਘਰ 'ਚ ਕੋਈ ਬਿਮਾਰ ਹੋ ਜਾਂਦਾ।
ਜੀ।
ਜਦੋਂ ਬਿਮਾਰ ਹੋ ਜਾਂਦਾ, ਹਸਪਤਾਲ ਦਾਖਲ ਕਰਾਉਂਦੇ, ਹਸਪਤਾਲ ਦਾ ਇਕੱਠਾ ਹੀ ਬਿੱਲ ਲੱਖ ਬਣ ਜਾਂਦਾ। ਉਹਨਾਂ ਨੂੰ ਮਜਬੂਰਨ ਕਿਤੋਂ ਬਾਹਰੋਂ ਪੈਸੇ ਫੜਨੇ ਪੈਂਦੇ ਆ ਜਾਂ ਕੋਈ ਐਫ ਡੀ ਤੁੜਾਉਣੀ ਪੈਂਦੀ ਹੈ, ਜਿਹਦੇ ਕਰਕੇ ਉਹ ਪਰੇਸ਼ਾਨ ਹੋ ਜਾਂਦੇ ਆ। ਉਹਨਾਂ ਦੀ ਜਿਹੜੀ ਰੂਟੀਨ ਹੁੰਦੀ ਉਹ ਟੁੱਟ ਜਾਂਦੀ ਹੈ ਤੇ ਉਹ ਫਿਰ ਫਸ ਜਾਂਦੇ ਆ ਇਸ ਦਲਦਲ 'ਚ।
ਟੁੱਟ ਜਾਂਦੀ, ਬਿਲਕੁਲ।
ਪਰ ਉਹਨੂੰ ਵੀ ਸਾਡੀ ਸਰਕਾਰ ਨੇ, ਤੁਸੀਂ ਦੇਖਿਆ ਹੋਣਾ, ਮੁਹੱਲਾ ਕਲੀਨਿਕ ਆਮ ਖੋਲ੍ਹਤੇ ਨੇ, ਹਸਪਤਾਲਾਂ 'ਚ ਇਲਾਜ ਹੋਣ ਲੱਗ ਗਿਆ।
ਜੀ ਜੀ ਬਿਲਕੁਲ। ਹੂੰ।
ਇਹਨੂੰ ਵੀ ਸਰਕਾਰ ਕਰ ਰਹੀ ਹੈ, ਬਹੁਤ ਵਧੀਆ ਲੈਵਲ ਤੇ ਕਰ ਰਹੀ ਹੈ। ਇਹ ਹੈਲਪ ਗਵਰਨਮੈਂਟ ਕਰ ਰਹੀ ਹੈ। ਔਰ ਮੇਰੀ ਗੱਲ ਜਿੱਥੇ ਰਹਿ ਗਈ ਭਾਜੀ, ਮੈਂ ਆਪਣੇ ਵਾਰਡ ਦੇ ਵਿੱਚ, ਆਪਣੇ ਵਾਰਡ ਤੋਂ ਬਾਹਰ ਵੀ ਆਪਣੇ ਬਹੁਤ ਸੱਜਣਾ ਮਿੱਤਰਾਂ ਦੀ ਇਦਾਂ ਮਦਦ ਕਰਾਈ ਹੈ। ਮੈਂ ਮੇਰੇ ਕੋਲ ਮਾਡਲ ਟਾਊਨ ਗੁਰਦੁਆਰਾ ਸਾਹਿਬ ਹੈ ਭਾਜੀ।
ਜੀ ਜੀ
ਮੈਂ ਅੱਜ ਨਹੀਂ, ਸ਼ੁਰੂ ਤੋਂ ਗੁਰਦੁਆਰੇ ਲਈ ਸਕੂਲ ਪੜ੍ਹਿਆ, ਉੱਥੋਂ ਦੀ ਮੈਨੂੰ ਆਦਤ ਹੈ ਰੋਜ਼ ਸਵੇਰੇ ਉੱਠ ਕੇ ਗੁਰਦੁਆਰੇ ਜਾਣ ਦੀ।
ਜੀ।
ਤੇ ਉੱਥੇ ਦੇ ਬਾਬਾ ਜੀ ਹੈਗੇ ਆ, ਉਹਨਾਂ ਨੇ ਮੇਰੀ ਡਿਊਟੀ ਲਾਈ ਹੋਈ ਆ ਵੀ ਲੱਕੀ, ਜਦੋਂ ਤੈਨੂੰ ਕੋਈ ਬੰਦਾ ਦਿਸੇ ਵੀ ਇਹਨੂੰ ਜੈਨੂਇਨ ਪ੍ਰੋਬਲਮ ਹੈ, ਉਹਦੇ ਘਰ ਰਾਸ਼ਨ ਨਹੀਂ ਜਾਂ ਉਹਦੀ ਕੁੜੀ ਦਾ ਵਿਆਹ ਕਰਨਾ ਹੈ, ਜਾਂ ਉਹਨੂੰ ਉਹਨੂੰ ਤੁਹਾਨੂੰ ਲੱਗਦਾ ਵੀ ਇਸ ਬੰਦੇ ਨੂੰ ਵੀਹ ਹਜ਼ਾਰ ਰੁਪਏ ਲਾ ਕੇ ਆਪਾਂ ਕੰਮ ਖੋਲ ਦਈਏ ਤੇ ਇਹ ਆਪਣਾ ਘਰ ਚਲਾ ਲੇਗਾ, ਇੱਦਾਂ ਦੇ ਬੰਦੇ ਤੂੰ ਮੇਰੇ ਕੋਲ ਲੈ ਕੇ ਆਣੇ ਆ, ਮੈਂ ਆਪੇ ਉਹਨਾਂ ਦਾ ਕੰਮ ਕਰੂੰਗਾ।
ਹੂੰ ਹੂੰ। ਜੀ ਜੀ ਹੂੰ। ਜੀ
ਤੇ ਮੈਂ ਭਾਜੀ ਉਹ ਬੰਦੇ ਨੂੰ ਉੱਥੇ ਲੈ ਕੇ ਜਾਂਦਾ, ਮਹਾਰਾਜ ਆਪੇ ਉਹਦਾ ਕੰਮ ਕਰਾਉਂਦੇ ਆ, ਮੈਂ ਨਹੀਂ, ਉਹਨਾਂ ਕੋਲ ਮੈਂ ਲੈ ਕੇ ਜਾਂਦਾ।
ਜੀ। ਜੀ, ਬਿਲਕੁਲ।
ਓਬਰਾਏ ਜੀ, ਤੁਹਾਡੇ ਵਾਰਡ ਵਿੱਚ ਹੁਣ ਤੁਸੀਂ ਆਪਣੇ ਵਾਰਡ ਦੇ ਅਹ, ਸਾਰਿਆਂ ਲੋਕਾਂ ਨੂੰ, ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਭਾਜੀ, ਮੈਂ ਹੱਥ ਬੰਨ੍ਹ ਕੇ, ਹੱਥ ਜੋੜ ਕੇ ਆਪਣੇ ਵਾਰਡ ਦੇ ਸਾਰੇ ਭੈਣ ਭਰਾਵਾਂ ਨੂੰ ਇੱਕੋ ਹੀ ਅਪੀਲ ਕਰੂੰਗਾ ਵੀ ਜੋ ਆਮ ਆਦਮੀ ਪਾਰਟੀ ਨੇ ਇਹ ਟਿਕਟ ਮੈਨੂੰ ਦਿੱਤੀ ਹੈ, ਮੇਰੇ ਤੇ ਵਿਸ਼ਵਾਸ ਜਤਾਇਆ, ਉਸੇ ਤਰ੍ਹਾਂ ਤੁਸੀਂ ਵੀ ਮੈਨੂੰ ਆਪਣੀ ਵੋਟ ਦਵੋ, ਮੇਰੀ ਵਾਈਫ ਨੂੰ ਵੋਟਾਂ ਵੱਧ ਤੋਂ ਵੱਧ ਪਾਓ ਤਾਂ ਜੋ ਜਿੱਤੇ, ਜਿੱਤ ਕੇ ਆਪਾਂ ਆਪਣੇ ਵਾਰਡ ਵਾਸੀਆਂ ਦੀ ਹੋਰ ਵੱਧ ਤੋਂ ਵੱਧ ਸੇਵਾ ਕਰ ਸਕਾਂ।
ਜੀ। ਜੀ।
ਇਹ ਮੇਰਾ ਹਰ ਆਪਣੇ ਭੈਣ ਭਰਾ ਨਾਲ, ਆਪਣੇ ਮੁਹੱਲਾ ਨਿਵਾਸੀ ਨਾਲ, ਆਪਣੀ ਮਾਰਕੀਟ ਵੱਲੋਂ ਵੀ, ਮੇਰੇ ਵੱਲੋਂ ਵੀ ਤੇ ਮੇਰੇ ਪਰਿਵਾਰ ਵੱਲੋਂ ਵੀ ਵਾਅਦਾ ਵਾ ਵੀ ਅੱਜ ਮਹਾਰਾਜ ਜਿੱਤ ਦਾ ਸਿਹਰਾ ਜੇ ਮੇਰੇ ਸਿਰ ਤੇ ਬੰਨ੍ਹਦੇ ਆ ਸੱਚੇ ਪਾਤਸ਼ਾਹ ਜੀ, ਤੇ ਮੈਂ ਕਦੀ ਕਿਸੇ ਨੂੰ ਪਿੱਠ ਨਹੀਂ ਦਿਖਾਵਾਂਗਾ।
ਜੀ। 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 ਜੀ ਜੀ
ਇਹ ਤੁਸੀਂ ਮੇਰੇ ਬਾਰੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਵੀ ਜੋ ਹੁਣ ਤਾਂ ਮਹਾਰਾਜ ਨੇ ਮੇਰੀ ਬਾਹਾਂ 'ਚ ਬਹੁਤ ਇਹੋ ਜਿਹੇ ਭਰਾ ਦਿੱਤੇ ਨੇ ਜਿਹੜੇ ਮੇਰੇ ਨਾਲ ਐਨ ਖੁੱਲ ਕੇ ਖੜੇ ਨੇ।
ਜੀ। ਜੀ ਜੀ। ਜੀ।
ਤੇ ਜਦੋਂ ਨਹੀਂ ਵੀ ਇੰਨੀ ਪਾਵਰ ਸੀ ਨਾ, ਤਾਂ ਵੀ ਮੈਂ ਕਦੀ ਭਾਜੀ ਭੱਜਦਾ ਨਹੀਂ ਸੀ ਆਪਣੇ ਭਰਾਵਾਂ ਤੋਂ। ਤੇ ਜੇ ਮਹਾਰਾਜ ਨੇ ਜਿੱਦਾਂ ਸਿਹਰਾ ਮੇਰੇ ਸਿਰ ਤੇ ਬੰਨਿਆ, ਤੇ ਮੈਂ ਵੱਧ ਤੋਂ ਵੱਧ ਆਪਣੇ ਭਰਾਵਾਂ ਦੀ ਮਦਦ ਕਰੂੰਗਾ ਔਰ ਮੈਂ ਕਦੀ ਕਿਸੇ ਨੂੰ ਪਿੱਠ ਨਹੀਂ ਦਿਖਾਊਂਗਾ। ਮੈਂ ਸਭ ਦੇ ਅੱਗੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ, ਮੇਰੀ ਵਾਈਫ ਨੂੰ ਵੋਟ ਪਾ ਕੇ ਸਿਮਰਨਜੋਤ ਕੌਰ ਓਬਰਾਏ ਨੂੰ ਵਾਰਡ ਨੰਬਰ ਪੈਂਤੀ ਤੋਂ ਕਾਮਯਾਬ ਬਣਾਓ, ਤਾਂ ਜੋ ਅਸੀਂ ਮੀਆਂ ਬੀਬੀ ਵੱਧ ਤੋਂ ਵੱਧ ਤੁਹਾਡੀ ਸੇਵਾ ਕਰ ਸਕੀਏ।
ਓਬਰਾਏ ਜੀ, ਚੱਲਦੇ ਚੱਲਦੇ ਸਿਰਫ ਇੱਕੋ ਸਵਾਲ ਹੈ, ਛੋਟਾ ਜਿਹਾ ਸਵਾਲ ਹੈ ਕਿ ਆਖਿਰਕਾਰ ਜਿਹੜੀਆਂ ਰਾਜਨੀਤੀ ਦੇ ਵਿੱਚ ਆਮ ਆਦਮੀ ਪਾਰਟੀ ਹੀ ਤੁਸੀਂ ਕਿਉਂ ਚੁਣੀ? ਬੀਜੇਪੀ, ਕਾਂਗਰਸ, ਅਕਾਲੀ ਦਲ, ਹੋਰ ਵੀ ਸਰਕਾਰਾਂ ਸੀ, ਆਮ ਆਦਮੀ ਪਾਰਟੀ ਵਿੱਚ ਤੁਸੀਂ ਸ਼ਾਮਿਲ ਕਿਉਂ ਹੋਏ ਸਰ?
ਭਾਜੀ, ਬੀਜੇਪੀ ਦੇ ਹਿਸਾਬ ਤੇ ਤੁਹਾਨੂੰ ਪਤਾ ਹੀ ਹੈ।
ਜੀ।
ਉਹ ਤੇ ਕਹਿੰਦੀ ਆ ਵੀ ਭੈਣ ਚੋ ਜੋ ਆਂਦਾ ਸਭ ਮੇਰਾ ਹੀ ਹੈ। ਲੋਕਾਂ ਨੂੰ ਕੰਮ ਵੀ ਨਹੀਂ ਕਰਨ ਦਿੰਦੇ, ਕਮਾਣ ਵੀ ਨਹੀਂ ਦਿੰਦੇ।
ਜੀ।
ਦੇਖੋ ਭਾਜੀ, ਬੀਜੇਪੀ ਨੇ ਸਭ ਤੋਂ ਜ਼ਿਆਦਾ ਮਿਡਲ ਕਲਾਸ ਦੀ ਲੱਕ ਤੋੜਾ।
ਜੀ।
ਤੁਸੀਂ ਦੇਖਦੇ ਹੋ ਨਾ ਭਾਜੀ, ਮਿਡਲ ਕਲਾਸ ਲੱਕ ਤੋੜ ਕੇ ਰੱਖਤਾ, ਪਰੇਸ਼ਾਨ ਨੇ ਲੋਕੀ।
ਜੀ।
ਕਾਂਗਰਸ ਘਪਲੇ ਬਹੁਤ ਕਰਦੀ ਹੈ।
ਜੀ।
ਇਸ ਕਰਕੇ ਆਮ ਆਦਮੀ ਪਾਰਟੀ ਠੀਕ ਹੈ, ਜਿਹੜੀ ਲੋਕਾਂ ਦੇ ਕੰਮ ਕਰਦੀ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਚੁਣੀ।
ਜੇ ਕਿਤੇ ਆਮ ਆਦਮੀ ਪਾਰਟੀ ਵਿੱਚ ਤੁਹਾਨੂੰ ਕਿਤੇ ਨਜ਼ਰ ਆਇਆ ਕਿ ਇਹ ਇਹਨੇ ਕੰਮ ਘੱਟ ਤੇ ਘਪਲੇ ਜ਼ਿਆਦਾ ਕੀਤੇ, ਤੇ ਫਿਰ ਉਹਨਾਂ ਤੇ ਵੀ ਕੋਈ ਵਿਚਾਰ ਸਾਂਝਾ ਕੀਤਾ ਜਾਏਗਾ?
ਭਾਜੀ, ਗਲਤ ਨੂੰ ਗਲਤ ਕਵਾਂਗੇ।
ਜੀ।
ਠੋਕ ਕੇ ਕਵਾਂਗੇ।
ਜੀ।
ਬਾਕੀ ਸਾਡੀ ਪਾਰਟੀ ਇਦਾਂ ਦੀ ਹੈ ਨਹੀਂ।
ਜੀ।
ਸਾਡੀ ਪਾਰਟੀ ਬਹੁਤ ਸਿੰਸੀਅਰ ਹੈ।
ਜੀ।
ਸਾਡੇ ਜਿਹੜੇ ਮਾਨਯੋਗ ਭਗਵੰਤ ਸਿੰਘ ਮਾਨ ਹੈ, ਇਹ ਬਹੁਤ ਸਿੰਸੀਅਰ ਪਰਸਨ ਨੇ।
ਜੀ।
ਉਹ ਹਰ ਹਰ ਚੀਜ਼ ਨੂੰ ਬਹੁਤ ਸੋਚ ਸਮਝ ਕੇ ਕਰਦੇ ਆ ਔਰ ਖਾਸ ਕਰਕੇ ਇੱਕ ਚੀਜ਼ ਦਾ ਧਿਆਨ ਰੱਖਦੇ ਆ ਵੀ ਕਿਤੇ ਵੀ ਮਿਡਲ ਕਲਾਸ ਦਾ ਕੋਈ ਨੁਕਸਾਨ ਨਾ ਹੋਵੇ।
ਜੀ ਦੋਸਤੋ, ਤੁਸੀਂ ਦੇਖ ਰਹੇ ਸੀ ਪੰਜਾਬ ਜਲੰਧਰ ਦੀ ਸ਼ਾਨ ਲੱਕੀ ਓਬਰਾਏ ਨਾਲ ਖਾਸ ਮੁਲਾਕਾਤ। ਮੈਂ ਤੁਹਾਡਾ ਆਪਣਾ
Preview.